ਪੇਸ਼ ਹੈ ਪ੍ਰੋਫੈਸਰ rajinder pal singh brar ਹੋਰਾਂ ਦੀ ਪੁਸਤਕ ਦਾਨਿਸ਼ਮੰਦ ਦਰਵੇਸ਼ ਵਿੱਚ G.S Riyall ਬਾਰੇ ਲਿਖਿਆ ਸ਼ਬਦ ਚਿੱਤਰ। ਸ਼ਬਦਾਂ ਦਾ ਸਿਰੜੀ ਖੋਜੀ G.S Riyall. G.S Riyall ਦੀ ਤਾਰੀਫ Punjabi University Patiala ਵਿੱਚ ਮੈਂ ਆਪਣੇ ਸੀਨੀਅਰ ਸਰਬਜੀਤ ਸਿੰਘ ਘੁੰਮਣ ਉਰਫ ਪੱਪੀ ਦੇ ਮੂੰਹੋਂ ਪਹਿਲੀ ਵਾਰੀ ਸੁਣੀ। ਉਸ ਮੂੰਹ ਦੇ ਮੂੰਹੋਂ ਜਿਹੜਾ ਉਸ ਸਮੇਂ ਪਾਸ਼, ਚੰਦਨ ਅਤੇ ਦਿਲ ਤੋਂ ਬਗੈਰ ਹਰ ਕਿਸੇ ਦਾ ਨੁਕਤਾਚੀਨ ਸੀ। ਇਹਨਾਂ ਨੂੰ ਵੀ ਸ਼ਾਇਦ ਕਵੀ ਕਰਕੇ ਬਖਸ਼ ਦਿੰਦਾ ਸੀ। ਵੱਡੇ ਵਿਦਵਾਨ ਆਲੋਚਕ ਨੂੰ ਤਾਂ ਉਹ ਐਵੇਂ ਕਿਵੇਂ ਸਮਝਿਆ ਕਰਦਾ ਸੀ। ਉਸ ਦੇ ਕੋਲ ਬਸ ਦੋ ਹੀ ਖਾਨੇ ਸਨ, ਚੰਗਾ ਜਾਂ ਮਾੜਾ, ਜਦੋਂ ਕਿ ਮੇਰੇ ਕੋਲ ਹਰ ਵਿਅਕਤੀ ਦੀ ਲਿਖਤ ਲਈ ਪੌੜੀਆਂ ਵਾਲੀ ਦਰਜੇਬੰਦੀ ਸੀ। ਮੈਂ ਪੁੱਛਿਆ, ਕੀ ਲਿਖਦੇ ਹਨ? ਤਾਂ ਉਸ ਨੇ ਦੱਸਿਆ ਕਿ ਉਹ ਉਹ ਲਿਖਦੇ ਹਨ ਜੋ ਹੋਰ ਕੋਈ ਨਹੀਂ ਲਿਖ ਸਕਦਾ। ਉਸ ਨੇ ਮੈਨੂੰ ਉਹਨਾਂ ਦੀ ਸ਼ਬਦਾਂ ਦੀ ਪੈੜ ਕਿਤਾਬ ਫੜਾ ਦਿੱਤੀ। ਮੈਂ ਆਪਣੇ ਕਮਰੇ ਵਿੱਚ ਕਿਤਾਬ ਲੈ ਕੇ ਅੱਧੀ ਰਾਤੀ ਮੁੜਿਆ। ਬਾਕੀ ਰਹਿੰਦੀ ਰਾਤ ਪੰਨਾ ਪੰਨਾ ਪੜ੍ਹਦਾ ਰਿਹਾ। ਤੜਕੇ ਕਿਤਾਬ ਮੁੱਕੀ ਤਾਂ ਸੌਣ ਦੀ ਥਾਂ ਫਿਰ ਸਰਬਜੀਤ ਸਿੰਘ ਘੁੰਮਣ ਦੇ ਕਮਰੇ ਵਿੱਚ ਪਹੁੰਚ ਗਿਆ, ਕਿਤਾਬ ਬਾਰੇ ਗੱਲਾਂ ਕਰਨ ਲਈ, ਰਿਆਲ ਬਾਰੇ ਗੱਲਾਂ ਕਰਨ ਲਈ। ਕਿਤਾਬ ਗਜ਼ਬ ਸੀ, ਬੰਦਾ ਕਿੰਨਾ ਗਜ਼ਬ ਹੋਵੇਗਾ ਅੰਦਾਜ਼ਾ ਲਗਾਓ। ਉਸ ਕੋਲ ਇੱਕ ਨਵਾਂ ਹੀ ਇਲਮ ਸੀ, ਸ਼ਬਦਾਂ ਦੇ ਸਧਾਰਨ ਕੋਸ਼ਗਤ ਭਾਵ ਡਿਕਸ਼ਨਰੀ ਅਰਥਾਂ ਤੋਂ ਪਾਰ ਜਾਣ ਦਾ, ਉਹਨਾਂ ਦੀ ਵਿਉਂਤਪਤੀ ਲੱਭਣ ਦਾ। ਇਸ ਤੋਂ ਵੀ ਅੱਗੇ ਦੂਸਰੀਆਂ ਭਾਸ਼ਾਵਾਂ ਵਿੱਚ ਸਜਾਤੀ ਸ਼ਬਦ ਲੱਭਣੇ, ਸਮਾਨੀਆਂ ਸ਼ਬਦਾਂ ਨੂੰ ਪਛਾਣ ਕੇ ਪਾਸੇ ਰੱਖਣਾ, ਫਿਰ ਸਜਾਤੀਆਂ ਦਾ ਅੱਗਾ ਪਿੱਛਾ ਫਰੋਲਣਾ, ਮਨੁੱਖ ਦੀਆਂ ਮੁੱਢਲੀਆਂ ਕਿਰਿਆਵਾਂ ਨਾਲ ਜੋੜ ਕੇ ਅਰਥ ਲੱਭਣੇ, ਧੁਨੀਆਂ ਨੂੰ ਸਮਝਣਾ, ਸ਼ਬਦਾਂ ਦੇ ਅਰਥਾਂ ਦੀ ਖੇਡ ਖੇਡਦਿਆਂ, ਸ਼ਬਦਾਂ ਦੀ ਵੰਸ਼ਾਵਲੀ ਲੱਭਦਿਆਂ ਦਿਲਚਸਪ ਢੰਗ ਨਾਲ ਸ਼ਬਦਾਂ ਦੀ ਪੈੜ ਨੱਪਣੀ ਹੈ। ਮੈਂ ਨਵਾਂ ਇਲਮ ਅਤੇ ਨਵੇਂ ਬੰਦੇ ਨੂੰ ਤਾਂ ਜਾਣ ਗਿਆ ਸੀ, ਪਰ ਕਦੇ ਮੇਲ ਨਹੀਂ ਸੀ ਹੋਇਆ। ਪਤਾ ਲੱਗਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਡਿਕਸ਼ਨਰੀ ਸੈੱਲ ਵਿੱਚ ਕੰਮ ਕਰਦੇ ਹਨ। ਬਾਅਦ ਵਿੱਚ Punjabi University Patiala ਦਾ ਵਾਈਸ ਚਾਂਸਲਰ ਜੋਗਿੰਦਰ ਪੁਆਰ ਬਣਿਆ ਤਾਂ ਅਚਾਨਕ ਪਤਾ ਚੱਲਿਆ ਕਿ ਰਿਆਲ ਸਾਹਿਬ ਯੂਨੀਵਰਸਿਟੀ ਵਿੱਚ ਆ ਰਹੇ ਹਨ। ਅਖੀਰ ਉਹਨਾਂ ਨੂੰ ਘਰ ਵੀ ਸਾਡੇ ਘਰ ਦੇ ਐਨ ਸਾਹਮਣੇ ਆਰ ਟਾਈਪ ਅਲਾਟ ਹੋਇਆ। ਮੇਰੇ ਮਨ ਵਿੱਚ G.S Riyall ਦਾ ਚਿੱਤਰ ਇੱਕ ਫੌਜੀ ਸਟਾਈਲ ਵਿੱਚ ਦਾੜ੍ਹੀ ਬੰਨ੍ਹੀ ਪੱਗ ਵਾਲੇ ਬਜ਼ੁਰਗ ਵਿਅਕਤੀ ਦਾ ਸੀ, ਜੋ ਹਰ ਸਮੇਂ ਗੰਭੀਰ ਰਹਿੰਦੇ ਹੋਣਗੇ। ਪਰ ਇਹ ਤਾਂ ਕਲੀਨ ਸ਼ੇਵ, ਹੱਟਾ ਕੱਟਾ, ਵਿਦੇਸ਼ੋਂ ਮੁੜਿਆ ਹਸਮੁਖ ਦੁਆਬੀਆ ਸੀ। ਘਰ ਵਿੱਚ ਬੁਰਸ਼ਟ ਨਾਲ ਪਜਾਮਾ ਪਾ ਕੇ ਮੌਜ ਮਾਰਨ ਵਾਲਾ। ਦਿਨਾਂ ਵਿੱਚ ਹੀ ਮਹਿਫਲਾਂ ਲੱਗਣੀਆਂ ਸ਼ੁਰੂ ਹੋ ਗਈਆਂ। ਸਥਿਤੀ ਦੀ ਨਾਟਕੀਅਤ ਦੇਖੋ, ਉਸ ਸਮੇਂ ਵੀਸੀ ਪੁਆਰ ਖਿਲਾਫ ਸਾਡੀ ਐਜੀਟੇਸ਼ਨ ਚੱਲ ਰਹੀ ਸੀ ਅਤੇ ਪੁਆਰ ਉਹਨਾਂ ਨੂੰ ਲੈ ਕੇ ਆਇਆ ਸੀ। ਪਰ ਰਿਆਲ ਸਾਹਿਬ ਕਿਸੇ ਦਾ ਬਹੁਤਾ ਰੋਹਬ ਨਹੀਂ ਸੀ ਮੰਨਦੇ। ਉਹਨਾਂ ਨੂੰ ਆਪਣੇ ਇਲਮ ਤੇ ਮਾਣ ਸੀ, ਜਦੋਂ ਕਿ ਅਥਾਰਟੀ ਦੇ ਨੇੜੇ ਰਹਿਣ ਵਾਲੇ ਲੋਕ ਸਾਡੇ ਤੋਂ ਕੰਨੀ ਕੱਟ ਕੇ ਲੰਘਦੇ ਸੀ।
ਉਸ ਸਮੇਂ ਉਹ ਸਾਡੇ ਨਾਲ ਮਹਿਫ਼ਲ ਸਜਾ ਕੇ ਬੈਠ ਜਾਂਦੇ। ਯੂਨੀਵਰਸਿਟੀ ਦੀ ਸਿਆਸਤ ਤੋਂ ਲੈ ਕੇ ਦੁਨੀਆ ਦੀ ਸਿਆਸਤ ਤੱਕ, ਧਰਮ ਤੋਂ ਲੈ ਕੇ ਵੈਲਨਟਾਈਨ ਡੇ ਤੱਕ ਹਰ ਵਿਸ਼ੇ ਤੇ ਗੱਲ ਕਰ ਲੈਂਦੇ ਸੀ। ਪਰ ਉਹਨਾਂ ਦੀ ਮੁੱਖ ਦਿਲਚਸਪੀ ਤਾਂ ਡਿਕਸ਼ਨਰੀਆਂ ਅਤੇ ਸ਼ਬਦਾਂ ਵਿੱਚ ਸੀ। ਬੀਜੀ ਯਾਨੀ ਮਿਸਿਜ਼ ਰਿਆਲ ਡਿਕਸ਼ਨਰੀਆਂ ਨੂੰ ਹੀ ਆਪਣੀਆਂ ਸੌਕਣਾਂ ਸੱਦਦੇ ਸਨ। ਉਹਨਾਂ ਦੀਆਂ ਗੱਲਾਂ ਕਰਦੇ ਇੱਕ ਦੋ ਇੱਧਰ-ਉੱਧਰ ਦੀਆਂ ਆਮ ਗੱਲਾਂ ਕਰਨੀਆਂ, ਅਖੀਰ ਕੋਈ ਸ਼ਬਦ ਫੜ ਲੈਣਾ ਅਤੇ ਉਸ ਉੱਪਰ ਨਾ ਮੁੱਕਣ ਵਾਲੀ ਵਿਚਾਰ ਚਰਚਾ ਸ਼ੁਰੂ ਹੋ ਜਾਂਦੀ। ਇਸ ਲੰਮੀ ਯਾਤਰਾ ਵਿੱਚ ਅੱਗੇ-ਅੱਗੇ ਸ਼ਬਦਾਂ ਦੇ ਖਰਗੋਸ਼ ਭੱਜਦੇ ਅਤੇ ਪਿੱਛੇ-ਪਿੱਛੇ ਰਿਆਲ ਸਾਹਿਬ। ਅਕਸਰ ਸ਼ਿਕਾਰ ਕਰਦਿਆਂ ਅੱਧੀ ਰਾਤ ਪੈ ਜਾਂਦੀ। ਇੱਕ ਦਿਨ ਪਤਾ ਨਹੀਂ ਕਿਹੜੇ ਪ੍ਰਸੰਗ ਵਿੱਚ ਚਰਨਜੀਤ ਕਹਿ ਬੈਠੀ ਕਿ ਸਾਗ ਚੀਰਨ ਵਾਲੀ ਦਾਤ ਨੂੰ ਜਰ ਲੱਗ ਗਿਆ ਹੈ। ਬਸ ਉਹ ਦੁਹਰਾ ਕੇ ਪੁੱਛਣ ਲੱਗ ਪਏ ਕਿ ਕੀ ਲੱਗ ਗਿਆ ਹੈ? ਚਰਨਜੀਤ ਨੇ ਸਪਸ਼ਟ ਕਰਨ ਲਈ ਆਖਿਆ ਕਿ ਜੰਗ ਲੱਗ ਗਈ ਹੈ। ਨਹੀਂ ਨਹੀਂ, ਪਹਿਲਾਂ ਵਾਲਾ ਸ਼ਬਦ ਜਰ ਲੱਗ ਗਿਆ ਹੈ। ਉਹ ਠੀਕ ਹੈ, ਐਵੇਂ ਲੋਕ ਜੰਗ ਕਹੀ ਜਾਣਗੇ, ਸਹੀ ਸ਼ਬਦ ਤਾਂ ਜਰ ਹੈ। ਹਾਂ, ਜਰਜਰਾ ਜਰ ਤੋਂ ਹੀ ਬਣਿਆ ਹੈ। ਮਸਲਾ ਹੀ ਹੱਲ ਹੋ ਗਿਆ। ਜਰਜਰਾ ਦਾ ਮਤਲਬ ਹੁੰਦਾ ਬੁੱਢੇ ਹੋਣਾ, ਬੋਦਾ ਹੋਣਾ, ਕਮਜ਼ੋਰ ਹੋਣਾ। ਲੋਹਾ ਜਰਜਰਾ ਹੀ ਤਾਂ ਹੁੰਦਾ। ਸਮੇਂ ਨਾਲ ਨਮੀ ਅਤੇ ਹਵਾ ਮਿਲ ਕੇ ਲੋਹੇ ਨੂੰ ਬੁੱਢਾ ਕਰ ਦਿੰਦੀਆਂ ਹਨ। ਕਈ ਦਿਨ ਜਰ ਸ਼ਬਦ ਦੇ ਮਗਰ ਪਏ ਰਹੇ ਅਤੇ ਜਰ ਸ਼ਬਦ ਉੱਪਰ ਗਲਤ ਅਰਥਾਂ ਦੀ ਜੰਮੀ ਜਰ ਲਾਉਂਦੇ ਰਹੇ। G.S Riyall ਦਾ ਜਨਮ 6 ਨਵੰਬਰ 1923 ਨੂੰ ਮਾਤਾ ਹਰਨਾਮ ਕੌਰ, ਪਿਤਾ ਸਰਦਾਰ ਬੰਤਾ ਸਿੰਘ ਦੇ ਘਰ ਪਿੰਡ ਬੱਸੀ ਜਲਾਲ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਇਆ। ਉਹਨਾਂ ਦੀ ਧਰਮ ਪਤਨੀ ਦਾ ਨਾਮ ਸਰਦਾਰਨੀ ਗੁਰਬਖਸ਼ ਕੌਰ ਸੀ। ਉਹਨਾਂ ਦੀਆਂ ਦੋ ਬੇਟੀਆਂ ਅਤੇ ਦੋ ਬੇਟੇ ਹਨ। ਉਹ ਫਾਰਸੀ ਅਤੇ ਪੰਜਾਬੀ ਵਿੱਚ ਪੋਸਟ ਗ੍ਰੈਜੂਏਟ ਸਨ। ਉਹਨਾਂ ਨੇ ਕੁਝ ਦੇਰ ਇੰਡੀਆ ਵਿੱਚ ਸਕੂਲ ਅਧਿਆਪਕੀ ਕੀਤੀ। ਬਾਅਦ ਵਿੱਚ ਯੁਗਾਂਡਾ ਵਿੱਚ ਅਧਿਆਪਕ ਬਣ ਕੇ ਚਲੇ ਗਏ ਅਤੇ ਉੱਥੇ 1954 ਤੋਂ ਲੈ ਕੇ 1967 ਤੱਕ ਅਧਿਆਪਨ ਕੀਤਾ। ਯੁਗਾਂਡਾ ਦੇ ਬਸਤੀਵਾਦ ਤੋਂ ਮੁਕਤ ਹੋਣ ਸਮੇਂ ਉਹਨਾਂ ਨੇ ਇੰਗਲੈਂਡ ਰਹਿਣ ਦੀ ਥਾਂ ਭਾਰਤ ਦੀ ਚੋਣ ਕੀਤੀ। ਭਾਰਤ ਆ ਕੇ ਉਹ ਕੋਸ਼ਕਾਰੀ ਨਾਲ ਜੁੜ ਗਏ। ਉਹ ਕੋਸ਼ਕਾਰੀ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ 1972 ਤੋਂ 1984 ਤੱਕ ਅਸਿਸਟੈਂਟ ਐਡੀਟਰ ਰਹੇ ਅਤੇ ਉਸ ਤੋਂ ਬਾਅਦ 1985 ਤੋਂ 1990 ਤੱਕ Punjab University Text Board Chandigarh ਵਿੱਚ ਇੰਚਾਰਜ ਪੰਜਾਬੀ ਕੋਸ਼ ਰਹੇ। ਇਸ ਉਪਰੰਤ Punjabi University Patiala ਨਾਲ ਜੁੜ ਗਏ। 1992 ਤੋਂ 1998 ਤੱਕ ਜੂਨੀਅਰ ਫੈਲੋ ਰਹੇ। ਅੰਤ ਸਮੇਂ ਪੰਜਾਬੀ ਯੂਨੀਵਰਸਿਟੀ ਵਿੱਚ ਸੀਨੀਅਰ ਫੈਲੋ ਸਨ। Punjab State University Text Book Board ਵੱਲੋਂ ਪ੍ਰਕਾਸ਼ਿਤ ਅਤੇ ਕੋਸ਼ਕਾਰੀ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਤਿਆਰ ਇੰਗਲਿਸ਼ ਪੰਜਾਬੀ ਡਿਕਸ਼ਨਰੀ ਵਿੱਚ ਉਹਨਾਂ ਨੇ 1972 ਤੋਂ ਲੈ ਕੇ 1984 ਤੱਕ ਅਸਿਸਟੈਂਟ ਐਡੀਟਰ ਵਜੋਂ ਕੰਮ ਕੀਤਾ। ਉਹ Punjabi University Patiala ਦੇ ਅੰਗਰੇਜ਼ੀ ਪੰਜਾਬੀ ਕੋਸ਼ ਦੀ 1994 ਵਿੱਚ ਛਪੀ ਚੌਥੀ ਛਾਪ ਦੇ ਸੋਧਕ ਵੀ ਸਨ। ਇੰਜ ਉਹਨਾਂ ਦਾ ਕੋਸ਼ਕਾਰੀ ਵਿੱਚ ਮਹੱਤਵਪੂਰਨ ਕੰਮ ਹੈ। ਉਹਨਾਂ ਦਾ ਖੋਜ ਕਾਰਜ ਕੇਵਲ ਕੋਸ਼ਕਾਰੀ ਤੱਕ ਹੀ ਸੀਮਤ ਨਹੀਂ। ਉਹਨਾਂ ਨੇ ਅੰਗਰੇਜ਼ੀ ਵਿੱਚ Consonantal Change in Indic and Romance Language 1987 ਅਤੇ English and Sanskrit: a Common Heritage of Word with Special Reference to Punjabi 1996 ਵਿੱਚ ਪੁਸਤਕਾਂ ਵੀ ਲਿਖੀਆਂ, ਜੋ ਪ੍ਰਕਾਸ਼ਿਤ ਹੋ ਚੁੱਕੀਆਂ ਹਨ। Croatian and Sanskrit: a Common Heritage ਵੀ ਲਿਖੀ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬੀ ਨਿਰੁਕਤੀ 1972 ਵਿੱਚ, ਸ਼ਬਦਾਂ ਦੀ ਪੈੜ 1984 ਵਿੱਚ, ਸਾਡੀ ਧਰਤੀ ਸਾਡੇ ਬੋਲ 1999 ਵਿੱਚ, ਸ਼ਬਦਾਂ ਦੀਆਂ ਲਿਖਤਾਂ 2004 ਵਿੱਚ ਪੁਸਤਕਾਂ ਲਿਖੀਆਂ। ਪੰਜਾਬੀ ਭਾਸ਼ਾ ਦਾ ਨਿਰੁਕਤ ਕੋਸ਼ ਭਾਰੋਪੀ ਭਾਸ਼ਾ ਦੇ ਹਵਾਲਿਆਂ ਸਹਿਤ ਵੇ। ਉਹਨਾਂ ਨੇ ਪੰਜਾਬੀ ਦੇ ਲਗਭਗ 7000 ਸ਼ਬਦਾਂ ਦੀ ਨਿਰੁਕਤੀ ਦਰਸਾਈ ਹੈ। ਇਸ ਵਿੱਚ ਉਹਨਾਂ ਨੇ ਇੱਕ ਪਾਸੇ ਤਾਂ ਸੰਸਕ੍ਰਿਤ, ਗ੍ਰੀਕੀ ਅਤੇ ਲਾਤੀਨੀ ਵਰਗੀਆਂ ਕਲਾਸੀਕਲ ਭਾਸ਼ਾਵਾਂ ਲਈਆਂ, ਦੂਸਰੇ ਪਾਸੇ ਫਾਰਸੀ, ਰੂਸੀ, ਕਰੋਸ਼ੀਅਨ, ਅੰਗਰੇਜ਼ੀ, ਫਰੈਂਚ, ਸਪੇਨੀ, ਇਟਾਲੀਅਨ, ਜਰਮਨ, ਡੱਚ ਅਤੇ ਡੈਨਿਸ਼ ਭਾਸ਼ਾਵਾਂ ਨੂੰ ਵੀ ਨਾਲ ਰੱਖਿਆ। ਇੱਕ ਤਰ੍ਹਾਂ ਨਾਲ ਉਹਨਾਂ ਨੇ ਪੰਜਾਬੀ ਸ਼ਬਦਾਂ ਦੀ ਨਿਰੁਕਤੀ ਦਾ ਸ਼ਾਹਰਾਹ ਤਿਆਰ ਕਰ ਦਿੱਤਾ, ਜਿਸ ਉੱਪਰ ਹੁਣ ਘੱਟ ਜਾਣਕਾਰ ਪਰ ਚੱਲਣ ਦਾ ਅਭਿਲਾਸ਼ੀ ਵੀ ਚੱਲ ਸਕੇ ਤਾਂ ਮੰਜ਼ਿਲ ਪਾ ਸਕਦਾ ਹੈ। ਉਹਨਾਂ ਨੇ ਭਾਸ਼ਾ ਵਿਗਿਆਨ ਅਤੇ ਕੋਸ਼ਕਾਰੀ ਵਰਗੇ ਰੁੱਖੇ ਵਿਸ਼ੇ ਨੂੰ ਦਿਲਚਸਪ ਹੀ ਨਹੀਂ ਬਣਾਇਆ, ਸਗੋਂ ਇੱਕ ਨਵੇਂ ਅਨੁਸ਼ਾਸਨ ਦੀ ਨੀਂਹ ਰੱਖੀ ਹੈ। ਆਮ ਦੁਆਬੀਆਂ ਵਾਂਗ ਉਹ ਖੱਟਣ ਕਮਾਉਣ ਲਈ ਵਿਦੇਸ਼ ਗਏ। ਉਹ ਪਹਿਲਾਂ ਯੁਗਾਂਡਾ ਦੇ ਸਕੂਲਾਂ ਵਿੱਚ ਪੜ੍ਹਾਉਣ ਗਏ ਸੀ। ਯੁਗਾਂਡਾ ਦੇ ਆਜ਼ਾਦ ਹੋਣ ਤੇ ਉਹਨਾਂ ਕੋਲ ਇੰਗਲੈਂਡ ਵਸ ਜਾਣ ਜਾਂ ਭਾਰਤ ਆਉਣ ਦਾ ਵਿਕਲਪ ਸੀ। ਉਹਨਾਂ ਨੇ ਇੰਗਲੈਂਡ ਵਸਣ ਦੀ ਥਾਂ ਭਾਰਤ ਆਉਣ ਨੂੰ ਪਹਿਲ ਦਿੱਤੀ। ਉਹਨਾਂ ਦਾ ਇੱਕ ਬੇਟਾ ਇੰਗਲੈਂਡ ਰਹਿੰਦਾ ਹੈ। ਇੱਕ ਵਾਰ ਰਿਆਲ ਸਾਹਿਬ ਦੇ ਇੰਗਲੈਂਡ ਵਾਲੇ ਬੇਟੇ ਨੇ ਆਉਣਾ ਸੀ। ਬੀਜੀ ਨੂੰ ਬਹੁਤ ਚਾਅ ਸੀ, ਜਿਵੇਂ ਮਾਵਾਂ ਨੂੰ ਹੁੰਦਾ। ਕਹਿ ਕੇ ਹਾਰ ਮੰਗਵਾਏ। ਸ਼ਾਮੀਂ ਬੇਟਾ ਆਇਆ, ਹਾਰ ਪਾਏ ਗਏ, ਸ਼ਗਨ ਮਨਾਏ। ਰਿਆਲ ਸਾਹਿਬ ਨੇ ਵੀ ਬੇਟੇ ਨੂੰ ਜੱਫੀ ਪਾਈ। ਬੀਜੀ ਨੇ ਚਾਅ ਨਾਲ ਖਾਣਾ ਬਣਾਇਆ। 15 ਕੁ ਮਿੰਟ ਸਭ ਰਸਮੀ ਗੱਲਾਂ ਹੋਈਆਂ। ਚਰਨਜੀਤ ਨੇ ਮੈਨੂੰ ਇਸ਼ਾਰੇ ਨਾਲ ਉੱਠ ਜਾਣ ਲਈ ਆਖਿਆ ਕਿ ਰਸਮੀ ਸਵਾਗਤ ਹੋ ਗਿਆ ਹੈ, ਹੁਣ ਪਰਿਵਾਰ ਨੂੰ ਗੱਲਾਂ ਕਰਨ ਦਈਏ। ਮੈਂ ਉੱਠਣ ਲੱਗਿਆ। ਰਿਆਲ ਸਾਹਿਬ ਬੋਲੇ, ਅੱਜ ਤਾਂ ਖੁਸ਼ੀ ਐ, ਆ ਬਹਿ ਜਾ, ਇੱਕ ਪੈੱਗ ਵੱਧ ਲਾਵਾਂਗੇ। ਉਹਨਾਂ ਗਲਾਸਾਂ ਵਿੱਚ ਦਾਰੂ ਪਾਈ, ਆਪ ਚੱਕਿਆ ਤੇ ਮੈਨੂੰ ਫੜਾਈ। ਕਹਿੰਦੇ, ਇਹ ਤਾਂ ਪੀਂਦਾ ਨਹੀਂ, ਰਾਧਾ ਸੁਆਮੀ ਹੈ। ਖੈਰ, ਉਹਨਾਂ ਡਿਕਸ਼ਨਰੀ ਚੱਕੀ, ਪੱਟਾਂ ਤੇ ਧਰੀ ਤੇ ਕਰਨ ਲੱਗੇ ਸ਼ਬਦਾਂ ਦੀਆਂ ਗੱਲਾਂ। ਬੇਟਾ ਕੁਝ ਦੇਰ ਬੈਠਾ ਰਿਹਾ ਤਾਂ ਹਾਂ ਹੂੰ ਕਰਦਾ ਰਿਹਾ। ਅਖੀਰ ਉੱਠ ਕੇ ਦੂਸਰੇ ਕਮਰੇ ਵਿੱਚ ਮੰਮੀ ਕੋਲ ਚਲਾ ਗਿਆ। ਇੱਧਰ ਰਿਆਲ ਸਾਹਿਬ ਖੁਸ਼ੀ ਵਿੱਚ ਆਏ ਨਵੀਂ ਹੀ ਖੇਡ ਖੇਡਣ ਲੱਗੇ। ਕਹਿੰਦੇ, ਤੂੰ ਕੋਈ ਸ਼ਬਦ ਬੋਲ, ਮੈਂ ਤੈਨੂੰ ਦੱਸਾਂਗਾ ਕਿ ਡਿਕਸ਼ਨਰੀ ਦੇ ਕਿਹੜੇ ਪੰਨੇ ਤੇ ਕਿਹੜੇ ਕਾਲਮ ਵਿੱਚ ਹੈ। ਮੈਂ ਬੋਲਿਆ, ਰੈਟ।
ਕਹਿੰਦੇ, ਕੋਈ ਔਖਾ ਸ਼ਬਦ ਬੋਲ। ਮੈਂ ਸਾਈਟੋਪਲਾਜ਼ਮ ਬੋਲਿਆ। ਬੱਸ ਫੇਰ ਕੀ ਸੀ, ਪੰਨਾ ਨੰਬਰ ਦੱਸਿਆ, ਪਾਸਾ ਦੱਸਿਆ, ਸੱਚਮੁੱਚ ਸ਼ਬਦ ਉੱਥੇ ਸੀ। ਉਹਨਾਂ ਨੂੰ ਸਾਰੀ ਡਿਕਸ਼ਨਰੀ ਯਾਦ ਸੀ। ਮੋਨੀਅਰ ਵਿਲੀਅਮ, ਸਕੀਟ, ਮਹਾਨ ਕੋਸ਼ ਅਤੇ ਪੰਜਾਬੀ ਯੂਨੀਵਰਸਿਟੀ ਵੱਲੋਂ ਤਿਆਰ ਕੀਤੀਆਂ ਡਿਕਸ਼ਨਰੀਆਂ ਤਾਂ ਉਹਨਾਂ ਕੋਲ ਹਰ ਵੇਲੇ ਹੀ ਪਈਆਂ ਰਹਿੰਦੀਆਂ ਸਨ। ਉਹ ਸ਼ਬਦਾਂ ਦੇ ਅੱਗੇ ਪਿੱਛੇ ਪਹਿਨੇ ਅਗੇਤਰਾਂ ਪਿਛੇਤਰਾਂ ਦੇ ਵਸਤਰ ਉਤਾਰ ਕੇ ਨਗਨ ਸ਼ਬਦ ਸੱਚ ਦੇ ਦੀਦਾਰ ਕਰਾਉਂਦੇ ਰਹਿੰਦੇ ਸੀ। ਉਹ ਲੈਟਿਨ ਰੀਜਸ, ਇੰਗਲਿਸ਼ ਰੀਗਲ, ਸੰਸਕ੍ਰਿਤ ਰਾਜਾ, ਫਰੈਂਚ ਰੋਏ, ਪੰਜਾਬੀ ਰਾਏ ਦੀ ਸਾਦਤ ਹਸਨ ਮੰਟੋ ਦੀ ਕਹਾਣੀ ਵਾਂਗ ਐਸੀ ਕੰਟੀਨਿਊਟੀ ਮਿਲਾਉਂਦੇ ਸਨ ਕਿ ਪਾਠਕ ਦਾ ਧੜਨ ਤਖਤਾ ਹੋ ਜਾਂਦਾ ਹੈ। ਉਹ ਸ਼ਬਦਾਂ ਨੂੰ ਕੇਵਲ ਧੁਨੀ, ਰੂਪ ਜਾਂ ਅਰਥ ਤਿੰਨਾਂ ਪੱਧਰਾਂ 'ਤੇ ਨਹੀਂ ਸੀ ਵਿਚਾਰਦੇ, ਸਗੋਂ ਪਾਠਕ ਦੀ ਆਮ ਜਾਣਕਾਰੀ ਵਿੱਚ ਵੀ ਵਾਧਾ ਕਰਦੇ ਹਨ। ਉਹਨਾਂ ਦੇ ਕਮਰੇ ਵਿੱਚ ਕੋਈ ਧਾਰਮਿਕ ਫੋਟੋ ਤਾਂ ਕੀ, ਪਰਿਵਾਰਕ ਫੋਟੋ ਵੀ ਨਹੀਂ ਸੀ। ਬਸ ਇੱਕੋ ਹੀ ਫੋਟੋ ਗੁਰ ਸ਼ਬਦ ਰਤਨਕਾਰ ਮਹਾਨ ਕੋਸ਼ ਦੇ ਕਰਤਾ ਕਾਹਨ ਸਿੰਘ ਦੀ ਸੀ। ਉਹ ਉਹਨਾਂ ਨੂੰ ਪੰਜਾਬੀ ਦਾ ਵੱਡਾ ਕੋਸ਼ਕਾਰ ਸਮਝਦੇ ਸੀ, ਪਰ ਉਸ ਦੀਆਂ ਵੀ ਗਲਤੀਆਂ ਫੜਦੇ ਰਹਿੰਦੇ ਸੀ। ਮਹਾਨ ਕੋਸ਼ ਅਨੁਸਾਰ ਸ਼ਰਾਬ ਦੀ ਵਿਉਂਤਪਤੀ ਸ਼ਰ ਸ਼ਰਾਰਤ ਆਬ ਪਾਣੀ ਕੀਤੀ ਗਈ ਹੈ, ਜਦੋਂ ਕਿ ਅਸਲੀਅਤ ਵਿੱਚ ਅਜਿਹਾ ਨਹੀਂ ਹੈ, ਕਿਉਂਕਿ ਇਹ ਅਰਬੀ ਮੂਲ ਦਾ ਸ਼ਰਬ ਭਾਵ ਪੀਣਾ 'ਤੇ ਆਧਾਰਿਤ ਹੈ। ਸ਼ਰ ਅਰਬੀ ਅਤੇ ਫਾਰਸੀ ਆਬ ਸੰਯੋਗੀ ਮਹਾਨਤਾ ਹੈ। ਇੰਝ ਹੀ ਉਹਨਾਂ ਨੇ ਹੋਰ ਗਲਤੀਆਂ ਵੱਲ ਵੀ ਸੰਕੇਤ ਕੀਤਾ ਹੈ। ਇਸੇ ਤਰ੍ਹਾਂ ਉਹ ਹਰ ਗੱਲ ਵਿੱਚ ਟਰਨਰ ਦਾ ਹਵਾਲਾ ਦਿੰਦੇ ਹਨ, ਪਰ ਉਹਨਾਂ ਨੇ ਟਰਨਰ ਦੇ ਕੋਸ਼ ਦੀਆਂ ਊਣਤਾਈਆਂ ਨੂੰ ਵੀ ਸਪਸ਼ਟਤਾ ਨਾਲ ਦਰਜ ਕੀਤਾ ਹੈ। ਉਹਨਾਂ ਦੇ ਕੋਸ਼ਕਾਰੀ ਅਤੇ ਖਾਸ ਕਰਕੇ ਨਿਰੁਕਤੀ ਉੱਪਰ ਲਿਖੀਆਂ ਪੁਸਤਕਾਂ ਇੰਨੀਆਂ ਦਿਲਚਸਪ ਹਨ ਕਿ ਉਹ ਗਲਪ ਵਾਂਗ ਪੜ੍ਹੀਆਂ ਜਾ ਸਕਦੀਆਂ ਹਨ ਅਤੇ ਕਵਿਤਾ ਵਾਂਗ ਮਾਣੀਆਂ ਜਾ ਸਕਦੀਆਂ ਹਨ। ਆਖਦੇ ਸੀ ਕਿ ਕੋਸ਼ਕਾਰੀ ਕੋਈ ਅਟਕਲ ਪੱਚੂ ਨਹੀਂ, ਇਹ ਤਾਂ ਹਿਸਾਬ ਵਰਗਾ ਕੰਮ ਹੈ, ਇਸ ਲਈ ਤਾਂ ਵਿਗਿਆਨਕ ਵਿਧੀ ਅਪਣਾਉਣੀ ਚਾਹੀਦੀ ਹੈ। ਇੱਕ ਵਾਰ ਉਹਨਾਂ ਦੇ ਵਿਭਾਗ ਵਿੱਚ ਇੱਕ ਨਵੀਂ ਅਧਿਆਪਕਾ ਆਈ, ਜੋ ਸੰਸਕ੍ਰਿਤ ਦੀ ਜਾਣਕਾਰ ਸੀ, ਥੋੜ੍ਹੀ ਬਹੁਤੀ ਉਰਦੂ ਫਾਰਸੀ ਨੂੰ ਵੀ ਮੂੰਹ ਮਾਰਦੀ ਸੀ, ਪਰ ਨਾਲ ਦੀ ਨਾਲ ਹੀ ਕਵਿਤਾ ਵੀ ਲਿਖਦੀ ਸੀ। ਉਹਨਾਂ ਆਖਣਾ, ਕੁੜੀ ਤਾਂ ਚੰਗੀ ਹੈ, ਪਰ ਕੋਸ਼ਕਾਰੀ ਦਾ ਉਸ ਨੂੰ ਕੁਝ ਨਹੀਂ ਆਉਂਦਾ। ਵੈਸੇ ਵੀ ਕੋਸ਼ਕਾਰੀ ਕਵੀਆਂ ਕੁਵੀਆਂ ਦਾ ਕੰਮ ਨਹੀਂ, ਇਹ ਤਾਂ ਵਿਗਿਆਨ ਹੈ, ਇਸ ਲਈ ਸਾਰੀ ਸ੍ਰਿਸ਼ਟੀ ਦਾ ਗਿਆਨ ਚਾਹੀਦਾ ਹੈ। ਇੱਥੇ ਕਲਪਨਾ ਨਹੀਂ, ਅਕਲਾਂ ਦੇ ਘੋੜੇ ਦੌੜਦੇ ਹਨ। ਉਹ ਮਹਾਨ ਕੋਸ਼ ਦੇ ਹਿੰਦੀ ਅੰਗਰੇਜ਼ੀ ਅਨੁਵਾਦ ਕਰਨ ਵਾਲੇ ਪ੍ਰੋਜੈਕਟ ਦੇ ਵੀ ਵਿਰੁੱਧ ਸਨ। ਉਹ ਸਮਝਦੇ ਸਨ ਕਿ ਜਿਹੜਾ ਗੁਰਮੁਖੀ ਪੰਜਾਬੀ ਜਾਣਦਾ ਹੈ, ਉਸ ਨੇ ਅਨੁਵਾਦਿਤ ਮਹਾਨ ਕੋਸ਼ ਪੜ੍ਹ ਕੇ ਕੀ ਲੈਣਾ, ਜਿਹੜਾ ਨਹੀਂ ਜਾਣਦਾ ਉਸ ਨੇ ਮਹਾਨ ਕੋਸ਼ ਦਾ ਕੀ ਕਰਨਾ ਹੈ। ਉਹ ਕੋਸ਼ ਦੇ ਸੰਭਾਵੀ ਵਰਤੋਂਕਾਰਾਂ ਬਾਰੇ ਫਿਕਰਮੰਦ ਸਨ। ਉਹਨਾਂ ਨੂੰ ਲੱਗਦਾ ਸੀ ਕਿ ਕੋਸ਼ਕਾਰੀ ਵਿੱਚ ਹੋਰ ਬਹੁਤ ਜ਼ਰੂਰੀ ਕੰਮ ਕਰਨ ਵਾਲੇ ਹਨ।
ਮੈਡਮ ਦਲੀਪ ਕੌਰ ਟਿਵਾਣਾ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਸਨ। ਉਹਨਾਂ ਨੂੰ ਸਨਮਾਨ ਦੇਣ ਦਾ ਐਲਾਨ ਕੀਤਾ। ਸਨਮਾਨ ਦੇਣ ਤੋਂ ਇੱਕ ਦਿਨ ਅਚਾਨਕ ਪਹਿਲਾਂ ਉਹ ਵੀਰ ਗਏ ਕਿ ਮੈਂ ਸਨਮਾਨ ਨਹੀਂ ਲੈਣਾ। ਮੈਂ ਪੁੱਛਿਆ ਕਿ ਕੀ ਗੱਲ ਹੋ ਗਈ? ਉਹਨਾਂ ਦੱਸਿਆ ਕਿ ਹਰ ਇਨਾਮ ਦੀ ਰਾਸ਼ੀ ਹੈ, ਫਲਾਨਾ ਇਨਾਮ ਇੰਨੇ ਪੈਸਿਆਂ ਵਾਲਾ, ਆਪਾਂ ਵਾਲਾ ਇੰਨੇ ਪੈਸਿਆਂ ਦਾ ਹੈ। ਯਾਨੀ ਉਸ ਜ਼ਿਆਦਾ ਪੈਸੇ ਵਾਲੇ ਦੀ ਲਿਆਕਤ ਆਪਾਂ ਨਾਲੋਂ ਉਨੇ ਗੁਣਾ ਹੀ ਵੱਧ ਹੋਈ। ਮੈਂ ਸਮਝਾ ਨਹੀਂ ਸਕਦਾ ਸੀ, ਪਰ ਬੈਠਾ ਦਲੀਲਾਂ ਦੇ ਰਿਹਾ ਸੀ ਕਿ ਇਹ ਹੋਰ ਵਰਗ ਹੈ, ਆਪਾਂ ਹੋਰ ਵਰਗ ਵਿੱਚ ਸਭ ਤੋਂ ਉੱਤੇ ਹਾਂ। ਲਾਲਾਂ ਦੀ ਕਦਰ ਜੌਹਰੀ ਹੀ ਜਾਣ ਸਕਦਾ ਹੈ। ਅਖੀਰ ਨਾ ਮੰਨੇ। ਮੈਂ ਕਿਹਾ, ਤੁਸੀਂ ਨਾ ਜਾਓ ਜੇ ਤੁਹਾਡਾ ਦਿਲ ਨਹੀਂ ਮੰਨਦਾ, ਪਰ ਲੋਕ ਸਾਡੀ ਬੇਇੱਜ਼ਤੀ ਕਰਨਗੇ। ਲੋਕ ਕਹਿਣਗੇ, ਦੇਖੋ ਇਹਨਾਂ ਦੇ ਕਹੇ ਤੇ ਰਿਆਲ ਸਾਹਿਬ ਆਏ ਨਹੀਂ। ਮੈਂ ਭਾਵੁਕ ਅਪੀਲ ਕੀਤੀ ਅਤੇ ਨਾਲ ਹੀ ਨਵਾਂ ਟੋਣਾ ਲਾ ਦਿੱਤਾ ਕਿ ਤੁਹਾਨੂੰ ਦੁਆਬੀਆਂ ਨੂੰ ਫਰਕ ਨਹੀਂ ਪੈਣਾ, ਪਰ ਸਾਡਾ ਮਲਵਈਆਂ ਜੱਟਾਂ ਦਾ ਤਾਂ ਇੰਨੇ ਨਾਲ ਮਰਨ ਹੋ ਜਾਂਦਾ। ਬਸ ਇੰਨਾ ਕਹਿਣ ਦੀ ਦੇਰ ਸੀ, ਉਹ ਕਹਿੰਦੇ, ਫੇਰ ਜੇ ਇਹ ਗੱਲ ਹੈ ਤਾਂ ਆਪਾਂ ਚੱਲਦੇ ਹਾਂ। ਆਪਾਂ ਉਹ ਬਹੁਵਚਨ ਲਈ ਨਹੀਂ, ਆਪਣੇ ਆਪ ਲਈ ਦੁਆਬੀ ਲਹਿਜੇ ਵਿੱਚ ਵਰਤਦੇ ਸਨ। ਖੈਰ ਲੁਧਿਆਣੇ ਗਏ, ਸਨਮਾਨ ਲਿਆ, ਬਹੁਤ ਖੁਸ਼ ਹੋਏ ਤੇ ਵਾਪਸੀ ਤੇ ਕਹਿੰਦੇ, ਯਾਰ ਇਹ ਤਾਂ ਚੰਗਾ ਸੀ, ਮੈਂ ਤਾਂ ਐਵੇਂ ਕੱਲ੍ਹ ਕਿਸੇ ਦੀਆਂ ਗੱਲਾਂ ਵਿੱਚ ਆ ਗਿਆ ਸੀ। ਉਹ ਖਾਣ ਪੀਣ ਦੇ ਸ਼ੌਕੀਨ ਸਨ। ਕਈ ਵਾਰ ਚਰਨਜੀਤ ਨੇ ਕੁਝ ਬਣਾ ਕੇ ਆਉਣਾ ਤਾਂ ਉਹਨਾਂ ਨੇ ਕਹਿਣਾ, ਇਹ ਖੇਚਲ ਕਿਉਂ ਕਰਨੀ ਸੀ, ਜਦੋਂ ਸਾਗ ਨਾਲ ਮੱਕੀ ਦੀ ਰੋਟੀ ਬਣਾਈ ਹੋਵੇ ਤਾਂ ਜ਼ਰੂਰ ਖਾਣੀ। ਉਹ ਮੱਕੀ ਨੂੰ ਜਵਾਰ ਆਖਦੇ ਸੀ। ਬੀਜੀ ਦੇ ਚਲਾਣੇ ਮਗਰੋਂ ਵੀ ਰਿਆਲ ਸਾਹਿਬ ਇਕੱਲੇ ਹੀ ਪਟਿਆਲੇ ਟਿਕੇ ਰਹੇ। ਰੋਟੀ ਬਣਾਉਣ ਵਾਲੀ ਰੋਟੀ ਬਣਾ ਚਲੀ ਜਾਂਦੀ, ਸਾਰੀ ਦਿਹਾੜੀ ਡਿਕਸ਼ਨਰੀਆਂ ਨਾਲ ਖੇਡੀ ਜਾਂਦੇ। ਉਹਨਾਂ ਸਿਰਫ ਸਾਹਮਣੇ ਟੇਬਲ ਹੀ ਨਹੀਂ ਰੱਖਿਆ ਸੀ, ਕੁਰਸੀ ਦੇ ਦੋਨਾਂ ਸਾਈਡਾਂ ਤੇ ਵੀ ਟੇਬਲ ਸਨ। ਉਹਨਾਂ ਉੱਤੇ ਵੀ ਡਿਕਸ਼ਨਰੀਆਂ ਖੁੱਲ੍ਹੀਆਂ ਰਹਿੰਦੀਆਂ ਸਨ। ਉਹਨਾਂ ਨੇ ਮੋਰਚਾ ਬਣਾ ਲਿਆ ਸੀ। ਮੋਰਚੇ ਵਿੱਚ ਬੈਠੇ ਸ਼ਬਦਾਂ ਦੀਆਂ ਗੋਲੀਆਂ ਚਲਾਉਂਦੇ ਰਹਿੰਦੇ। ਉਹ ਹਰ ਇੱਕ ਨੂੰ ਦਾਰੂ ਨਹੀਂ ਸੀ ਪਿਆਉਂਦੇ, ਆਪ ਵੀ ਬਹੁਤੀ ਨਹੀਂ ਸੀ ਪੀਂਦੇ, ਥੋੜ੍ਹੀ ਪੀਂਦੇ ਪਰ ਨੇਮ ਨਾਲ ਪੀਂਦੇ ਸੀ। ਇੱਕ ਵਾਰ ਇੱਕ ਦਾਰੂ ਦਾ ਲਾਲਚੀ ਪੈਗ ਤੇ ਪੈਗ ਖਿੱਚੀ ਜਾਵੇ। ਉਹਨਾਂ ਸਥਿਤੀ ਸਮਝੀ, ਚੁੱਪ ਕਰਕੇ ਸਭ ਨੂੰ ਇੱਕ ਵੱਡਾ ਪੈਗ ਪਾਇਆ, ਬੋਤਲ ਦਾ ਢੱਕਣ ਲਾਇਆ ਤੇ ਪਾਸੇ ਰੱਖ ਦਿੱਤੀ। ਕਹਿੰਦੇ, ਅੱਜ ਦਾ ਆਖਰੀ ਪੈਗ ਪੀਓ ਤੇ ਜਾਓ, ਤੁਸੀਂ ਤਾਂ ਵਿਹਲੇ ਹੋ, ਮੈਂ ਤਾਂ ਤੜਕੇ ਉੱਠ ਕੇ ਕੰਮ ਵੀ ਕਰਨਾ ਹੈ। ਸੱਚਮੁੱਚ ਤੜਕੇ ਹੀ ਉਹਨਾਂ ਦੀ ਪੁਰਾਣੀ ਟਾਈਪਰਾਈਟਰ ਖੜਕਣ ਲੱਗ ਪੈਂਦੀ ਸੀ। ਉਹ ਜਿੰਦਾ ਦਿਲ ਸਨ, ਪੈਸੇ ਦੇ ਲਾਲਚੀ ਨਹੀਂ ਸਨ। ਉਹਨਾਂ ਨੂੰ ਮੋਟੀ ਪੈਨਸ਼ਨ ਬ੍ਰਿਟਿਸ਼ ਗੌਰਮੈਂਟ ਵੱਲੋਂ ਮਿਲਦੀ ਸੀ, ਤਨਖਾਹ ਮਿਲਦੀ ਸੀ, ਬੱਚੇ ਆਪੋ ਆਪਣੀ ਥਾਂ ਸੈੱਟ ਸਨ। ਉਹ ਮਰੂ ਮਰੂ ਕਰਨ ਵਾਲੇ ਨਹੀਂ, ਸਗੋਂ ਮੜਕ ਨਾਲ ਜੀਣ ਵਾਲੇ ਸੀ। ਉਹ ਬਿਮਾਰ ਹੋ ਗਏ, ਲੋਅਰ ਪੋਰਸ਼ਨ ਵਿੱਚ ਕੈਂਸਰ ਹੋ ਗਿਆ, ਪਿੰਡ ਚਲੇ ਗਏ, ਇਲਾਜ ਕਰਵਾਇਆ, ਠੀਕ ਮਹਿਸੂਸ ਕਰਨ ਲੱਗੇ, ਵਾਪਸ ਪਟਿਆਲੇ ਆਏ। ਇੱਕ ਦਿਨ ਫੋਨ ਆਇਆ, ਮਿਲ ਜਾ। ਮੈਂ ਕਿਹਾ ਕੋਈ ਨਹੀਂ, ਕੱਲ੍ਹ ਆਵਾਂਗਾ। ਨਹੀਂ, ਕੱਲ੍ਹ ਮੈਂ ਚਲੇ ਜਾਣਾ। ਉਹ ਬੜੇ ਸਪਸ਼ਟ ਅਤੇ ਦ੍ਰਿੜ ਸਨ। ਮੈਂ ਚਲਾ ਗਿਆ, ਆਮ ਵਾਂਗ ਗੱਲਾਂ ਮਾਰੀਆਂ। ਕਹਿੰਦੇ, ਹੁਣ ਮੈਂ ਇੱਥੇ ਨਹੀਂ ਰਹਿਣਾ, ਮੈਂ ਚਲੇ ਜਾਣਾ। ਉਹ ਸੱਚੀਂ ਚਲੇ ਗਏ। ਪਟਿਆਲਿਓਂ ਪਿੰਡ ਤੇ ਪਿੰਡ ਉਸ ਧਰਤੀ ਵਿੱਚ ਹੀ ਸਮਾ ਗਏ ਜਿਹੜੇ ਤੱਤਾਂ ਤੋਂ ਜੁੜ ਕੇ ਬਣੇ ਸਨ।
ਉਹ ਉਵੇਂ ਹੀ ਧੁਨੀਆਂ ਤੋਂ ਜੁੜ ਕੇ ਸ਼ਬਦ ਬਣਦੇ ਹਨ। ਅਰਥਾਂ ਬਾਝ ਧੁਨੀਆਂ ਬੇਅਰਥ। ਸ਼ਬਦਾਂ ਦੀ ਖੇਡ ਖੇਡਦਾ, ਤੱਤਾਂ ਦੀ ਖੇਡ ਖੇਡਦਾ ਬੰਦਾ ਰੁਖਸਤ ਹੋ ਜਾਂਦਾ। Professor G.S Riyall Punjabi University Patiala ਵਿੱਚ ਰਿਹਾਇਸ਼ ਦੌਰਾਨ ਲੰਮਾ ਸਮਾਂ ਸਾਡੇ ਗੁਆਂਢੀ ਰਹੇ ਸਨ। ਭਾਵੇਂ ਉਹਨਾਂ ਦੀਆਂ ਪੁਸਤਕਾਂ ਅਤੇ ਕੋਸ਼ ਪਹਿਲਾਂ ਵੀ ਪੜ੍ਹੇ ਹੋਏ ਸਨ, ਪਰ ਇਸ ਘਰਾਂ ਦੀ ਨੇੜਤਾ ਦੌਰਾਨ ਉਹਨਾਂ ਨਾਲ ਮਾਨਸਿਕ ਨੇੜਤਾ ਵੀ ਮਿਲੀ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਅੱਜ ਜਦੋਂ ਸਾਡੇ ਵਿਚਕਾਰ ਨਹੀਂ ਰਹੇ ਤਾਂ ਜੀਅ ਆਪ ਮੁਹਾਰੇ ਬੋਲਦਾ ਹੈ ਕਿ ਉੱਠ ਗਏ ਗੁਆਂਢੋਂ ਯਾਰ, ਰੱਬਾ ਹੁਣ ਕੀ ਕਰੀਏ। ਸੱਚਮੁੱਚ ਹੀ ਉਹਨਾਂ ਦੇ ਦੇਹਾਂਤ ਤੋਂ ਬਾਅਦ ਸਾਡੇ ਕੋਲ ਉਸ ਪਾਏ ਦਾ ਵਿਦਵਾਨ ਨਿਰੁਕਤਕਾਰ ਨਹੀਂ ਜੋ ਸ਼ਬਦਾਂ ਦੇ ਅਰਥ ਹੀ ਨਾ ਦੱਸੇ, ਸਗੋਂ ਉਸ ਦੇ ਸਾਰੇ ਪਿਛੋਕੜ ਨੂੰ ਦਰਸਾਉਂਦਿਆਂ ਹੋਰ ਆਂਢੀ ਗੁਆਂਢੀ ਭਾਸ਼ਾਵਾਂ ਨਾਲ ਰਿਸ਼ਤੇ ਵੀ ਜੋੜ ਦੇਵੇ। ਭਾਵੇਂ ਉਹ 85 ਬਹਾਰਾਂ ਹੰਢਾ ਕੇ ਸਾਡੇ ਤੋਂ ਰੁਖਸਤ ਹੋ ਗਏ, ਪਰ ਉਹਨਾਂ ਦਾ ਕੰਮ ਪੰਜਾਬੀ ਜਗਤ ਲਈ ਪੀੜ੍ਹੀਆਂ ਤੱਕ ਰਹੇਗਾ।